ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੁਸੀਂ ਲਿਫਟਾਂ ਤਾਂ ਬਹੁਤ ਦੇਖੀਆਂ ਹੋਣਗੀਆਂ ਮੋਲਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਤੇ ਇਹਨੂੰ ਚਾਬੀ ਕਹਿੰਦੇ ਆ lift ਦੀ। ਤੇ ਜਿਵੇਂ ਮੰਨ ਲਓ ਤੁਸੀਂ ਦੇਖ ਸਕਦੇ ਹੋ, ਇਹ ਚਾਬੀ ਉੱਪਰ ਲੱਗਦੀ ਇੱਥੇ
ਨਾ ਇਹਨੂੰ।
ਅੱਛਾ। ਇਹ lift ਹੈਗੀ ਆ glass door, glass door lift ਆ ਇਹ, ਤੇ ਉੱਪਰ ਇਹਦੇ ਲਾਈਟਾਂ ਵੀ ਲੱਗੀਆਂ ਹੋਈਆਂ ਵਾ। ਸੋ ਬਾਬੇ ਇਹ ਆਪਣੇ ਨਾਲ ਹੈਗੇ ਨੇ ਗੁਰਤੇਜ ਸਿੰਘ ਡੱਬੂ। ਹੋਰ ਵੀ ਡੱਬੂ ਸਾਹਿਬ ਕਿਵੇਂ ਆ? ਇਹ ਕੋਠੀ ਹੈਗੀ ਆ ਡੱਬੂ ਦੀ ਕੋਠੀ ਹੋਈ ਆ ਆਪਣੀ, ਇਹ ਕੋਠੀ ਡੱਬੂ ਦੀ ਆ, ਆਪਾਂ ਇਹਨੂੰ ਗਿਫਟ ਕੀਤੀ ਆ ਕੋਠੀ। ਬਾਬਿਓ ਸਵਾਗਤ ਆ ਤੁਹਾਡਾ ਅੱਜ ਦੀ ਵੀਡੀਓ 'ਚ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦਿਖਾਉਣਾ ਆ lift. ਤੁਸੀਂ ਬਿਲਡਿੰਗਾਂ ਦੇ ਵਿੱਚ, ਮੋਲਾਂ ਦੇ ਵਿੱਚ ਅਕਸਰ ਲਿਫਟਾਂ ਦੇਖੀਆਂ ਹੋਣਗੀਆਂ, ਪਰ ਲਿਫਟਾਂ ਦਾ ਕੀ ਪ੍ਰੋਸੈਸ ਆ, ਕਿਵੇਂ ਤਿਆਰ ਹੁੰਦੀਆਂ, ਇਹ ਕਿਵੇਂ ਚੱਲਦੀਆਂ, ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਉਹ ਦੱਸਾਂਗੇ। ਤੇ ਸੋ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ। ਇਹ ਆਪਣੀ lift ਲੱਗੀ ਹੋਈ ਹੈ ਕਿਸੇ ਦੇ ਘਰ ਦੇ ਵਿੱਚ, home lift. ਲਿਫਟਾਂ ਕਈ ਪ੍ਰਕਾਰ ਦੀਆਂ ਹੁੰਦੀਆਂ, ਫੈਕਟਰੀਆਂ ਦੇ ਵਿੱਚ, ਦੁਕਾਨਾਂ ਦੇ ਵਿੱਚ ਵੇਟਰ ਵੀ ਲਿਫਟਾਂ ਵੀ ਹੁੰਦੀਆਂ, home ਲਿਫਟਾਂ ਵੀ ਹੁੰਦੀਆਂ, ਪੈਸੇਂਜਰ ਲਿਫਟਾਂ ਵੀ ਹੁੰਦੀਆਂ। ਜੇ ਤੁਸੀਂ ਵੀ lift ਲਵਾਉਣਾ ਚਾਹੁੰਦੇ ਹੋ ਤਾਂ ਆਪਣਾ ਨੰਬਰ ਅਸੀਂ ਸ਼ੋਅ ਕਰ ਦਾਂਗੇ, ਤੁਸੀਂ ਕਾਲ ਕਰ ਸਕਦੇ ਹੋ ਉਸ ਨੰਬਰ 'ਤੇ ਜੇ ਤੁਸੀਂ lift ਲਵਾਉਣਾ ਚਾਹੁੰਦੇ ਹੋ। ਤੇ ਅੱਜ ਆਪ ਆਜੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਘਰ ਦੇ ਵਿੱਚ, ਕੋਠੀ ਦੇ ਵਿੱਚ। ਇਹ ਕੋਠੀ ਦੇ ਵਿੱਚ lift ਲੱਗੀ ਹੋਈ ਹੋਈ ਆ, ਇਹ ਤਿੰਨ ਫਲੋਰ ਦੀ lift ਆ। ਤੇ ਚਲੋ ਆਪਾਂ ਚੱਲਦੇ ਹਾਂ ਕੋਠੀ ਦੇ ਅੰਦਰ, ਤੁਹਾਨੂੰ ਦਿਖਾਉਂਦੇ ਹਾਂ lift. ਲਓ ਵੀ ਬਾਪੂ, ਇਹ ਹੈਗੀ ਆ ਕੋਠੀ ਜਿਹਦੇ ਵਿੱਚ lift ਲੱਗੀ ਹੋਈ ਆ ਆਪਣੀ। ਇਹ ਕੋਠੀ ਦੇ ਵਿੱਚ lift ਲੱਗੀ ਹੋਈ ਆ ਆਪਣੀ ਤਿੰਨ ਫਲੋਰ ਦੀ। ਆਪਾਂ ਤੁਹਾਨੂੰ ਦਿਖਾਉਂਦੇ ਹਾਂ lift ਦਾ ਪ੍ਰੋਸੀਜਰ। ਇਹ ਹੈਗੇ ਭਾਈ ਸਾਹਿਬ ਇਧਰ ਰਹਤੇ हैं। और ਭਾਈ ਸਾਹਿਬ ਕੀ ਹਾਲ ਹੈ? ਵਧੀਆ, ਠੀਕ ਠਾਕ। ਸੋ ਬਾਬੇ ਇਹ ਆਪਣੇ ਨਾਲ ਹੈਗੇ ਨੇ ਗੁਰਤੇਜ ਸਿੰਘ ਡੱਬੂ। ਹੋਰ ਵੀ ਡੱਬੂ ਸਾਹਿਬ ਕਿਵੇਂ ਆ? ਇਹ ਕੋਠੀ ਹੈਗੀ ਆ ਡੱਬੂ ਦੀ ਕੋਠੀ ਹੋਈ ਆ ਆਪਣੀ, ਇਹ ਕੋਠੀ ਡੱਬੂ ਦੀ ਆ, ਆਪਾਂ ਇਹਨੂੰ ਗਿਫਟ ਕੀਤੀ ਆ ਕੋਠੀ। ਇਹ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਜਾਂਦੇ ਆ ਅੰਦਰ, ਹੁਣ ਆਪਾਂ ਜਾਂਦੇ ਆ ਅੰਦਰ। ਆ ਤੁਸੀਂ ਦੇਖ ਸਕਦੇ ਹੋ ਕੋਠੀ ਦੇ ਵਿੱਚ, ਇਹ ਕੋਠੀ ਦੇ ਵਿੱਚ ਹਜੇ ਕੰਮ ਚੱਲਦਾ ਪਿਆ ਵਾ, ਤਕਰੀਬਨ ਕਾਫੀ ਸਮੇਂ ਤੋਂ ਚੱਲਦਾ ਪਿਆ ਤਕਰੀਬਨ ਕੋਠੀ ਦੇ ਵਿੱਚ ਕੰਮ। ਆਹ ਦੇਖ ਸਕਦੇ ਹੋ ਤੁਸੀਂ ਆਪਣੀ lift ਲੱਗੀ, ਇਹ lift ਲੱਗੀ ਹੋਈ ਆ ਇਹਦੇ ਵਿੱਚ। ਸੋ ਬਾਬੇ ਆਹ ਦੇਖ ਸਕਦੇ ਹੋ ਇਹ ਕੋਠੀ ਦੇ ਵਿੱਚ ਆਪਣੀ lift ਲੱਗੀ ਆ। ਇਹ ਕੋਠੀ ਦੇ ਵਿੱਚ lift ਲੱਗੀ ਹੈ। ਇਹ ਕੋਠੀ ਨੂੰ ਕਾਫੀ ਸਮਾਂ ਹੋ ਗਿਆ ਤਿਆਰ ਹੁੰਦੀ ਨੂੰ। ਤੇ ਹੁਣ ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਪੂਰਾ lift ਦਾ ਪ੍ਰੋਸੈਸ, ਇਹ ਕਿਵੇਂ ਚੱਲਦੀ ਆ ਤੇ ਕਿਵੇਂ ਤਿਆਰ ਹੁੰਦੀ ਆ। ਆ ਜਾਓ ਬਾਬੇ, ਹੁਣ ਆਪਾਂ ਆ ਗਏ ਆ lift ਦੇ ਵਿੱਚ ਤੇ ਆਹ ਤੁਹਾਨੂੰ ਦਿਖਾਉਂਦੇ ਆਪਾਂ lift ਦੇ ਵਿੱਚ। ਸਭ ਤੋਂ ਪਹਿਲਾਂ ਆਹ ਹੁੰਦਾ ਬਾਬੇ ਹੁਣ ਆਪਾਂ ਆ ਗਏ ਹਾਂ lift ਦੇ ਵਿੱਚ ਤੇ ਤੁਸੀਂ ਦੇਖ ਸਕਦੇ ਹੋ ਅੰਦਰੋਂ lift ਆ। ਇਹਦਾ ਹੈਗਾ ਵਾ ਸੀ ਓ ਪੀ, ਇਹਨੂੰ ਸੀ ਓ ਪੀ ਕਹਿੰਦੇ ਆ ਤੇ ਮਤਲਬ punjabi ਚ lift ਉਹਦਾ ਬਟਨ ਕਹਿ ਲੈਂਦੇ, ਬਟਨ ਕਹਿ ਦਿੰਦੇ ਆਪਾਂ, ਉੱਦਾਂ ਇਹਨੂੰ ਸੀ ਓ ਪੀ ਕਹਿੰਦੇ ਆ, ਬਟਨ ਕਹਿ ਦਿੰਦੇ ਆ। ਇਹ ਹੈਗੀ ਆ ਥਰਡ ਫਲੋਰ ਦੀ lift ਆ, ਇਹ ਘਰ ਦੇ ਵਿੱਚ ਲੱਗੀ ਹੋਈ ਆ home lift. ਤੇ ਆਹ ਤੁਸੀਂ ਦੇਖ ਸਕਦੇ ਹੋ ਬਟਨ, ਜਿਵੇਂ ਆਪਾਂ ਜਿਵੇਂ ਆਪਾਂ ਮੰਨ ਲਓ ਗਰਾਊਂਡ ਫਲੋਰ ਉਹਨੂੰ ਕਹਿੰਦੇ ਆ ਜਿਹੜਾ ਪਹਿਲਾ ਹੁੰਦਾ ਸਭ ਤੋਂ ਪਹਿਲਾ।
ਪ੍ਰੈਸ ਕਰੀਏ,
ਜੇ ਮੰਨ ਲਓ ਆਪਾਂ ਗਰਾਊਂਡ ਫਲੋਰ ਬਟਨ ਨੱਪਤਾ, ਆਪਾਂ ਹੁਣ ਗਰਾਊਂਡ ਫਲੋਰ ਤੇ ਫਿਰਦੇ ਆ। ਤੇ ਆਹ ਹੁੰਦਾ ਵਾ ਸੈਕਿੰਡ ਫਲੋਰ। ਹੁਣ ਆਪਾਂ ਮੰਨ ਲਓ ਦੂ- ਦੂਸਰੀ ਮੰਜ਼ਿਲ ਤੇ ਜਾਣਾ ਵਾ ਤੇ ਆਹ ਹੋ ਗਿਆ ਸੈਕਿੰਡ ਫਲੋਰ। ਹੁਣ ਆਪਾਂ ਸੈਕਿੰਡ ਫਲੋਰ ਦੇ ਉੱਤੇ ਚੱਲੇ ਆ। ਇਹ ਹੁਣ lift ਜਾਊਗੀ ਉੱਪਰ। ਆਹ lift ਉੱਪਰ ਜਾਂਦੀ ਪਈ ਆ ਹੁਣ ਬਾਬਿਓ। ਇਹ lift ਹੈਗੀ ਆ glass door, glass door lift ਆ ਇਹ, ਤੇ ਉੱਪਰ ਇਹਦੇ ਲਾਈਟਾਂ ਵੀ ਲੱਗੀਆਂ ਹੋਈਆਂ ਵਾ। ਆਹ ਦੇਖ ਸਕਦੇ ਹੋ ਤੁਸੀਂ ਲਾਈਟਾਂ, ਉੱਪਰ ਇਹਦੇ ਲਾਈਟਾਂ ਵੀ ਲੱਗੀਆਂ ਹੋਈਆਂ ਤੇ ਆਹ ਸੀਸਾ ਲੱਗਿਆ ਹੋਇਆ ਇਹਦੇ ਵਿੱਚ, ਇਹਦੇ ਵਿੱਚ ਸੀਸਾ ਵੀ ਲੱਗਿਆ ਹੋਇਆ ਵਾ। ਤੇ ਮੰਨ ਲਓ ਹੁਣ ਇਹ ਆਪਾਂ ਸ- ਦੂਸਰੀ ਮੰਜ਼ਿਲ ਤੇ ਆ ਗਏ। ਹੁਣ ਆਪਾਂ ਮੰਨ ਲਓ ਥੱਲੇ ਜਾਣਾ ਵਾ, ਪਹਿਲੀ ਮੰਜ਼ਿਲ ਤੇ ਜਾਣਾ ਵਾ ਸੈਕਿੰਡ ਫਲੋਰ ਤੇ, ਤੇ ਆਪਾਂ ਸੈਕਿੰਡ ਸੈਕਿੰਡ ਫਲੋਰ ਤੇ ਵੀ ਜਾਂਦੇ ਆ।
lift ਦਾ ਮਸ਼ੀਨ ਮਸ਼ੀਨ ਰੂਮ lift ਦਾ
ਆਹ ਸਵਿੱਚਾਂ ਦਿੱਤੀਆਂ ਹੋਈਆਂ ਬਾਬਿਓ, ਇਹ ਹੁੰਦਾ ਵਾ ਲਾਈਟ ਵਾਸਤੇ। ਇਹ ਜਿਵੇਂ ਆਪਾਂ ਔਨ ਕਰਤੀ, ਲਾਈਟਾਂ ਹੋ ਗਈਆਂ ਆਫ, ਲਾਈਟਾਂ ਬੰਦ ਹੋ ਗਈਆਂ, ਤੇ ਆਪਾਂ ਔਨ ਕਰਤੀਆਂ, ਲਾਈਟਾਂ ਹੋ ਗਈਆਂ ਚਾਲੂ।
ਲੱਗਿਆ ਰਹਿਣਾ, ਕਰ ਲਓ ਮਾਲਕ ਕੁਛ।
ਆਹ ਹੁੰਦਾ ਫੈਨ ਦਾ, ਫੈਨ ਦੀ ਸਵਿਚ ਹੁੰਦੀ ਆ, ਉੱਤੇ ਲੱਗਾ ਹੋਇਆ ਫੈਨ। ਆਹ ਦੇਖ ਸਕਦੇ ਹੋ, ਇਹ ਫੈਨ ਲੱਗਾ ਹੋਇਆ ਵਾ, ਇਹ ਫੈਨ ਲੱਗਾ ਹੋਇਆ ਵਾ। ਤੇ ਆਹ ਆਪਾਂ ਫੈਨ ਦੀ ਸਵਿਚ ਕਰਤੀ ਬੰਦ, ਫੈਨ ਬੰਦ ਹੋ ਗਿਆ। ਤੇ ਆਹ ਬਾਬੇ ਹੁੰਦਾ ਵਾ ਅਲਾਰਮ, ਜਿਵੇਂ ਮੰਨ ਲਓ lift ਦੇ ਵਿੱਚ ਕੋਈ ਫਸ ਜਾਵੇ ਹਨਾ, ਜੇ ਕਿਸੇ ਨੂੰ ਕੁਛ ਵੀ ਤਕਲੀਫ ਹੋਵੇ ਤਾਂ ਆਹ ਅਲਾਰਮ ਵਜਾ ਸਕ ਵਜਾ ਸਕਦਾ ਵਾ। ਜਿਵੇਂ ਆਹ ਦੇਖ ਲਓ, ਆਹ ਅਲਾਰਮ ਦੀ ਤੁਹਾਨੂੰ ਆਵਾਜ਼ ਆਉਂਦੀ ਹੋਊਗੀ। ਆਪਾਂ ਆਹ ਬਟਨ ਨੱਪ ਸਕਦੇ ਹਾਂ, ਅਲਾਰਮ ਦੀ ਆਵਾਜ਼ ਆਇਆ, ਅਲਾਰਮ ਚੱਲ ਪੈਂਦਾ ਵੀ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ lift ਦੇ ਵਿੱਚ। ਤੇ ਕਈ ਮਤਲਬ ਬਹੁਤ ਡਰਦੇ ਵੀ ਅਸੀਂ lift ਦੇ ਅੰਦਰ ਨਹੀਂ ਆਉਣਾ ਹਨਾ। ਤੇ ਆਹ ਹੁਣ ਆਪਾਂ ਚੱਲਦੇ ਹਾਂ ਗਰਾਊਂਡ ਫਲੋਰ ਦੇ ਵਿੱਚ। ਤੇ ਆਹ ਹੁੰਦਾ ਵਾ ਸਟਾਪ, ਜੇ ਆਪਾਂ lift ਰਸਤੇ ਵਿੱਚ ਰੋਕਣੀ ਆ ਤੇ ਆਹ ਸਟਾਪ ਲਾ ਕੇ ਆਪਾਂ lift ਰੋਕ ਸਕਦੇ ਹਾਂ। ਆਹ ਦੇਖ ਲਓ, lift ਰੁਕ ਗਈ ਆਪਣੀ, lift ਆਪਣੀ ਰੁਕ ਗਈ। ਆਹ ਬਾਬੇ ਹੁੰਦੀ, ਆਹ ਤੁਸੀਂ ਦੇਖ ਰਹੇ ਹੋ, ਆਹ ਅਟੈਂਡੈਂਟ ਕੀ ਹੁੰਦੀ ਆ। ਜਿਵੇਂ ਮੰਨ ਲਓ ਆਪਾਂ ਗੱਡੀ ਦੀ ਚਾਬੀ ਹੁੰਦੀ ਆ ਨਾ, ਇਦਾਂ ਹੀ lift ਦੀ ਚਾਬੀ ਹੁੰਦੀ ਆ ਅਟੈਂਡੈਂਟ ਕੀ। ਇਹਨੂੰ ਜੇ ਆਪਾਂ ਚਾਬੀ ਲਾ ਕੇ ਇੱਧਰ ਨੂੰ ਕਰ ਦਈਏ ਤਾਂ lift ਆਪਣੀ ਬੰਦ ਹੋ ਜਾਂਦੀ ਹੈ, ਨਾ ਉੱਪਰ ਜਾਣੀ ਹੈ ਨਾ ਥੱਲੇ ਜਾਣੀ ਹੈ। ਤੇ ਮਤਲਬ ਇੱਕ ਹਿਸਾਬ ਦਾ ਲੋਕ ਲੱਗ ਜਾਣਾ, ਜਿੰਨਾ ਚਿਰ ਆਪਣਾ ਚਾਬੀ ਨਾਲ ਨਹੀਂ ਖੋਲਦੇ ਉਨਾ ਚਿਰ ਲੋਕ ਨਹੀਂ ਖੁੱਲਣਾ। ਤੇ ਹੁਣ ਆਪਾਂ ਚੱਲਦੇ ਹਾਂ ਟੌਪ ਤੇ।
ਇਹ ਤੇ ਥਰਡ ਫਲੋਰ ਦੀ lift ਆ। ਇਹ ਇਹ home lift ਆ। ਇਦੋਂ ਵੱਡੀਆਂ ਵੀ ਲਿਫਟਾਂ ਹੁੰਦੀਆਂ ਵਾ ਫੈਕਟਰੀਆਂ ਦੇ ਵਿੱਚ, ਸ਼ਾਪ ਦੇ ਵਿੱਚ, ਦੁਕਾਨਾਂ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਲਿਫਟਾਂ ਹੁੰਦੀਆਂ ਵਾ। ਤੇ ਆਹ ਜਿਹੜਾ ਸਾਰਾ ਇਹਦਾ ਕੈਮਨ ਆ, ਇਹ ਸਟੀਲ ਦਾ ਕੈਮਨ ਆ, ਇਹ ਸਟੀਲ ਦਾ ਕੈਮਨ ਆ ਸਾਰਾ, ਜਿੰਦਲ ਸਟੀਲ ਦਾ ਕੈਮਨ ਆ ਇਹ ਸਾਰਾ।
ਜਿੰਦਲ
ਇਹ ਤੁਸੀਂ ਦੇਖ ਸਕਦੇ ਹੋ ਬਾਹਰੋਂ, ਆਹ ਤੁਸੀਂ ਆਹ ਤੁਸੀਂ ਬਾਹਰੋਂ ਸਾਰਾ ਦੇਖ ਸਕਦੇ ਹੋ।
ਆ ਮਸ਼ੀਨ ਰੂਮ lift ਦਾ ਮਸ਼ੀਨ
ਬਾਬੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ lift ਦੇ ਉੱਪਰ ਕੀ ਹੁੰਦਾ। ਤੁਸੀਂ lift ਦੇ ਵਿੱਚ ਥੱਲੇ ਵੜ ਕੇ ਬਟਨ ਕਾਲ ਦੇ ਕੇ ਉੱਪਰ ਥੱਲੇ ਤਾਂ ਜਾ ਸਕਦੇ ਆ, ਪਰ lift ਦੇ ਉੱਪਰ ਕੀ ਹੁੰਦਾ, ਇਹਦੇ ਛੱਤ ਦੇ ਉੱਪਰ ਕੀ ਹੁੰਦਾ, ਆਪਾਂ ਤੁਹਾਨੂੰ ਉਹ ਦਿਖਾਉਂਦੇ ਆ। ਤੇ ਆਹ ਆਪਣੀ ਹੈਗੀ ਆ ਡੋਰ, ਤੇ ਆਹ ਹੁੰਦੀ ਆ lift ਦੀ ਕੀ, ਇਹਨੂੰ ਚਾਬੀ ਕਹਿੰਦੇ ਆ lift ਦੀ। ਤੇ ਜਿਵੇਂ ਮੰਨ ਲਓ ਤੁਸੀਂ ਦੇਖ ਸਕਦੇ ਹੋ ਇਹ ਚਾਬੀ ਉੱਪਰ ਲੱਗਦੀ ਇੱਥੇ ਨਾ ਇਹਨੂੰ
ਅੱਛਾ ਲਾ ਦੇ
ਆਹ ਇਹ lift ਦੇ ਉੱਪਰ ਲੱਗਦੀ ਹੈ ਚਾਬੀ ਆ। ਤੁਸੀਂ ਡੋਰ, ਆਪਣੀ ਡੋਰ ਓਪਨ ਹੋ ਜੂਗੀ। ਆਹ ਦੇ ਇਹ ਚਾਬੀ ਚਾਬੀ ਦੇ ਨਾਲ ਉਹ ਵੀ। ਆਹ ਆਪਾਂ ਤੁਹਾਨੂੰ ਦਿਖਾਉਂਦੇ ਆ lift ਦੇ ਅੰਦਰ ਕੀ ਹੁੰਦਾ। ਸੋ ਬਾਬੇ ਹੁਣ ਆਪਾਂ lift ਦੇ ਉੱਪਰ ਆ ਗਏ ਆ। ਤੁਸੀਂ ਦੇਖ ਸਕਦੇ ਹੋ lift ਦਾ ਉੱਪਰਲਾ ਸਿਸਟਮ, ਇਹ ਆਪਣਾ ਹੈਗਾ lift ਦੀਆਂ ਇਹ ਰੱਸੇ ਪਾਏ ਹੋਏ ਆ। ਇਹ ਥੱਲੇ ਹੈਗੀਆਂ ਪੁਲੀਆਂ ਜਿਹੜੀਆਂ lift ਆਪਣੇ ਲੱਗੇ ਹੋਏ ਆ ਸੈਂਸਰ, ਇਹਨਾਂ ਨੂੰ ਸੈਂਸਰ ਕਹਿੰਦੇ ਆ।
ਆ ਗੇਟ ਲਾਦਾ
ਉਹ ਜਿਹੜੀ ਤੁਸੀਂ ਪੱਤੀ ਦੇਖ ਸਕਦੇ ਹੋ ਟਾਇਰ ਜਿਹੇ ਵਾਲੀ, ਉਹ ਸੈਂਸਰ ਲੱਗੇ ਹੋਏ ਆ। ਇੱਧਰ ਸਾਰੀਆਂ ਤਾਰਾਂ ਪਾਈਆਂ ਹੋਈਆਂ ਵਾ। ਤੇ ਆਹ ਹੁੰਦੀਆਂ ਆਪਣੀਆਂ ਰੇਲਾਂ, ਇਹਦੇ ਉੱਤੇ lift ਚੱਲਦੀ ਆ ਰੇਲਾਂ ਦੇ ਸਹਾਰੇ। ਉਹ ਆਪਣੀਆਂ ਰੇਲਾਂ ਲੱਗੀਆਂ ਹੋਈਆਂ, ਉਹ ਵਾਲੀਆਂ ਉਹ ਵਾਲੀਆਂ ਰੇਲਾਂ ਹੈਗੀਆਂ ਹੋਈਆਂ ਵਾ। ਤੇ ਆਹ ਆਪਣੇ ਰੱਸੇ ਆ। ਉੱਪਰ ਤੁਸੀਂ ਦੇਖ ਸਕਦੇ ਹੋ ਮੋਟਰ, ਮੋਟਰ ਲੱਗੀ ਹੋਈ ਆ ਉੱਪਰ। ਸਾਢੇ ਚਾਰ ਇਹ ਮੋਟਰ ਇਹ ਮੋਟਰ ਸਾਢੇ ਸਾਢੇ ਚਾਰ ਸਾਢੇ ਚਾਰ ਐਚ ਪੀ ਦੀ ਆ।
ਚਾਰ ਐਚ ਪੀ
ਇਹ ਤੁਸੀਂ ਦੇਖ ਸਕਦੇ ਹੋ ਮੋਟਰ ਲੱਗੀ ਹੋਈ। ਇਹ ਮੋਟਰ ਸਾਢੇ ਚਾਰ ਐਚ ਪੀ ਦੀ ਆ, ਸ਼ਾਰਪ ਦੀ ਮੋਟਰ ਹੈ ਇਹ। ਤੇ ਆਹ ਆਪਣੇ ਰੱਸੇ ਪਾਏ ਹੋਏ ਆ ਇੱਧਰ। ਉਹਨੂੰ ਜਿਹੜੀ ਉਹ ਪੁਲੀ ਆ ਉਹ ਗਵਰਨਰ, ਉਹਨੂੰ ਗਵਰਨਰ ਕਹਿੰਦੇ ਆ। ਇਹ ਇਹ ਗਵਰਨਰ ਦਾ ਰੱਸਾ, ਇਹਨੂੰ ਗਵਰਨਰ, ਇਹ ਸੇਫਟੀ ਵਾਸਤੇ ਆ।
ਠੀਕ ਆ
ਜੇ ਮੰਨ ਲਓ ਬਾਈ ਚਾਂਸ ਰੱਸੇ ਘਸ ਜਾਣ, ਹਨਾ, ਟੁੱਟ ਜਾਣ ਰੱਸੇ, ਤਾਂ ਇਹ ਸੇਫਟੀ ਦਾ ਕੰਮ ਕਰਦਾ ਗਵਰਨਰ ਗਵਰਨਰ।
ਟੋਟੇ
ਤੇ ਇਹ ਪੂਰਾ ਸੇਫਟੀ ਦਾ ਕੰਮ ਕਰਦਾ, ਇਹ ਕੁਛ ਨਹੀਂ ਹੋਣ ਦਿੰਦਾ lift ਨੂੰ। ਬਾਬਿਓ ਆਹ ਦੇਖ ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਹੈਗੇ ਹਾਂ lift ਦੇ ਬਾਹਰ। ਆਹ ਤੁਸੀਂ ਦੇਖ ਸਕਦੇ ਹੋ lift ਦੇ ਬਾਹਰ ਲੱਗਾ ਹੋਇਆ ਬਟਨ। ਜੇ lift ਥੱਲੇ ਹੋਵੇ, ਤੁਸੀਂ ਉੱਪਰ lift ਨੂੰ ਲਿਆਉਣਾ ਹੋਵੇ ਤਾਂ ਤੁਸੀਂ ਆਹ ਬਟਨ ਦੱਬ ਸਕਦੇ ਹੋ, lift ਉੱਪਰ ਆ ਜਾਊਗੀ। ਇਹ lift ਉੱਪਰ ਆ ਜਾਊਗੀ। ਆਹ ਦੇਖੋ lift ਆਪਣੀ ਹੁਣ ਉੱਪਰ ਹੀ ਸੀ ਤੇ ਆਹ ਹੁਣ ਡੋਰ ਖੁੱਲ੍ਹ ਗਈ ਆਪਣੀ।
ਇਦਾਂ
ਬਾਬੇ ਹੁਣ ਆਪਾਂ ਆ ਗਏ ਹਾਂ lift ਦੇ ਪੈਨਲ ਕੋਲ। ਇਹ ਹੈਗਾ ਬਿਜਲੀ, ਇਹ ਪੈਨਲ ਆ lift ਦਾ, ਜਿੱਥੋਂ lift ਨੂੰ ਬਿਜਲੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਆਹ ਪੈਨਲ ਸਾਰਾ ਕੰਟਰੋਲ ਕਰਦਾ।
ਕੰਟਰੋਲ ਕਰਦਾ।
ਇਹ lift ਇੱਥੋਂ ਸਾਰੀ ਕੰਟਰੋਲ ਹੁੰਦੀ ਆ। ਇਹਦੇ ਵਿੱਚ ਜਿੰਨੇ ਵੀ ਕੋਈ ਸੈਂਸਰ ਲੱਗਿਆ ਸਾਰੇ ਕੰਟਰੋਲ ਇੱਥੇ। ਇਹਦੇ ਵਿੱਚ ਕੋਈ lift ਦੇ ਵਿੱਚ ਇੱਕ ਪ੍ਰੋਗਰਾਮ ਹੁੰਦਾ ਵਾ, ਉਹ ਭਰਿਆ ਜਾਂਦਾ ਵਾ ਤੇ ਉਹ ਸਾਰਾ ਪ੍ਰੋਗਰਾਮ ਇੱਥੋਂ ਹੀ ਇੱਥੇ ਹੀ ਭਰਿਆ ਗਿਆ ਵਾ। Lift ਦਾ ਵੀ ਮਤਲਬ ਇੱਕ ਮਤਲਬ ਆਪਦਾ ਮਾਈਂਡ ਹੁੰਦਾ, ਦਿਮਾਗ ਹੁੰਦਾ ਵੀ ਪਹਿਲੇ ਫਲੋਰ 'ਤੇ ਜਾਣਾ, ਗਰਾਊਂਡ ਫਲੋਰ 'ਤੇ ਜਾਣਾ ਜਾਂ ਫਸਟ ਫਲੋਰ 'ਤੇ ਜਾਣਾ। ਤੇ ਆਹ ਤੁਸੀਂ ਦੇਖ ਸਕਦੇ ਹੋਗੇ ਉੱਪਰ ਇੱਕ ਲੱਗੀ ਆ ਰਾਡ, ਬ੍ਰੇਕ, ਇਹਨੂੰ ਬ੍ਰੇਕ ਕਹਿੰਦੇ ਆ ਤੇ ਇਹ ਕੰਮ ਆਉਂਦੀ ਆ ਜੇ ਮੰਨ ਲਓ ਬਾਈ ਚਾਂਸ ਕੋਈ ਲਾਈਟ ਚਲੀ ਜਾਵੇ, ਕੋਈ ਬੰਦਾ ਵਿੱਚ ਫਸ ਜਾਵੇ, ਤਾਂ ਉਹਦੇ ਵਾਸਤੇ ਹੁੰਦੀ ਹੈ। ਇਹਨੂੰ ਆਪਾਂ ਇੱਦਾਂ ਇੱਦਾਂ ਥੱਲੇ ਨੱਪ ਸਕਦੇ ਹਾਂ ਤਾਂ lift ਆਪਣੀ, ਜੇ lift ਆਪਣੀ ਥੱਲੇ ਆ ਤਾਂ ਇਹ lift ਉੱਪਰ ਆ ਜੂਗੀ ਆਪਣੇ ਆਪ ਇਹ ਇਹਦੇ ਨਾਲ ਦੱਬਣ ਦੇ ਨਾਲ। ਇਹ ਆਹ ਬ੍ਰੇਕ ਦਾ ਆਹ ਫਾਇਦਾ ਹੁੰਦਾ ਵਾ ਤੇ ਆਪਾਂ ਬੰਦੇ ਨੂੰ ਬਾਹਰ ਕੱਢ ਸਕਦੇ ਹਾਂ। ਜੇ ਬਾਈ ਚਾਂਸ ਲਾਈਟ ਚੱਲ ਗਈ ਦੇ ਵਿੱਚ ਬੰਦਾ ਆਪਣਾ ਫਸਿਆ ਹੋਇਆ, ਤਾਂ ਇਹ ਆਹ ਬ੍ਰੇਕ ਨੂੰ ਦੱਬ ਕੇ ਥੱਲੇ ਤਾਂ ਆਪਾਂ ਬੰਦੇ ਨੂੰ ਬਾਹਰ ਕੱਢ ਸਕਦੇ ਹਾਂ। ਜੇ ਆਪਣੀ lift ਉੱਪਰ ਹੋਊਗੀ, ਥੱਲੇ ਹੋਊਗੀ, ਤਾਂ lift ਆਪਣੇ ਆਪ ਉੱਪਰ ਆ ਜਾਊਗੀ ਆ ਬ੍ਰੇਕ ਦੱਬਣ ਦੇ ਕਾਰਨ। ਇਹ ਇਹ ਸਾਰਾ ਪੈਨਲ ਆ, ਬਿਜਲੀ ਦਾ ਪੈਨਲ ਆ, ਜਿੱਥੋਂ ਲਿਫਟ ਲਿਫਟ ਨੂੰ ਬਿਜਲੀ ਜਾਂਦੀ ਆ। Controller controller.